ਸਤਿ ਸ਼੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਮੈਂ ਬਣਾਵਾਂਗੀ ਬਹੁਤ ਹੀ ਜ਼ਿਆਦਾ ਸਵਾਦ ਬੈਂਗਣ ਦਾ ਭਰਥਾ। ਪ੍ਰੈਸ਼ਰ ਕੁੱਕਰ ਦੇ ਵਿੱਚ ਬਣਾਵਾਂਗੇ, ਬਹੁਤ ਹੀ ਜਲਦੀ ਬਣੇਗਾ ਤੇ ਬਹੁਤ ਹੀ ਸਵਾਦ ਬਣੇਗਾ। ਤੇ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਭਰਥਾ ਬਣਾਉਣ ਵਾਸਤੇ ਇੱਥੇ ਮੈਂ ਛੇ ਸੌ ਗ੍ਰਾਮ ਬੈਂਗਣ ਲੈ ਲਿੱਤੇ ਨੇ। ਤੇ ਸਭ ਤੋਂ ਪਹਿਲਾਂ ਇਹਨਾਂ ਬੈਂਗਣਾਂ ਦਾ ਜਿਹੜਾ ਹੈੱਡ ਪਾਰਟ ਹੈਗਾ, ਇਸ ਨੂੰ ਆਪਾਂ ਉਤਾਰ ਲੈਣਾ ਤੇ ਨਾਲ ਹੀ ਇਹ ਜਿਹੜੇ ਬੈਂਗਣ ਹੈਗੇ ਨੇ, ਇਹਨਾਂ ਦਾ ਛਿਲਕਾ ਵੀ ਉਤਾਰ ਲੈਣਾ ਹੈ। ਬੜੀ ਹੀ ਆਸਾਨੀ ਦੇ ਨਾਲ ਇਹਨਾਂ ਦਾ ਛਿਲਕਾ ਉਤਰ ਜਾਂਦਾ ਹੈ। ਤੇ ਦੇਖੋ, ਇਸ ਤਰੀਕੇ ਦੇ ਨਾਲ ਮੈਂ ਜਿਹੜੇ ਸਾਰੇ ਹੀ ਬੈਂਗਣ ਹੈਗੇ ਨੇ, ਇਹਨਾਂ ਦਾ ਛਿਲਕਾ ਉਤਾਰ ਕੇ ਰੱਖ ਲਿੱਤਾ ਹੋਇਆ ਹੈ। ਇਹਨਾਂ ਬੈਂਗਣਾਂ ਨੂੰ ਬਿਲਕੁਲ ਵੀ ਭੁੰਨਣ ਦੀ ਜ਼ਰੂਰਤ ਨਹੀਂ ਹੈਗੀ। ਇੱਕ ਤਾਂ ਜਦੋਂ ਆਪਾਂ ਇਸ ਤਰੀਕੇ ਦੇ ਨਾਲ ਭਰਥਾ ਬਣਾਉਂਦੇ ਹਾਂ ਤਾਂ ਦੇਖੋ, ਜਿਵੇਂ ਮੈਂ ਇਹ ਬੈਂਗਣ ਕੱਟਿਆ ਤਾਂ ਇਸ ਦੇ ਵਿੱਚ ਆਸਾਨੀ ਨਾਲ ਪਤਾ ਲੱਗ ਜਾਂਦਾ ਕਿ ਇਸ ਦੇ ਵਿੱਚ ਕੋਈ ਕੀੜਾ ਵਗੈਰਾ ਤਾਂ ਨਹੀਂ ਹੈਗਾ। ਤੇ ਹੁਣ ਇਹ ਸਾਰੇ ਜਿਹੜੇ ਬੈਂਗਣ ਹੈਗੇ ਨੇ, ਇਸ ਤਰੀਕੇ ਦੇ ਨਾਲ ਮੈਂ ਕੱਟ ਕੇ ਇੱਕ ਡੋਂਗੇ ਦੇ ਵਿੱਚ ਰੱਖ ਲਿੱਤੇ ਨੇ ਤੇ ਇਹਨਾਂ ਨੂੰ ਹੁਣ ਚੰਗੀ ਤਰ੍ਹਾਂ ਆਪਾਂ ਧੋ ਲੈਣਾ। ਤੇ ਸਭ ਤੋਂ ਪਹਿਲਾਂ ਹੁਣ ਇੱਕ ਕੁੱਕਰ ਦੇ ਵਿੱਚ ਆਪਾਂ ਜਿਹੜੇ ਇਹ ਧੋਤੇ ਹੋਏ ਬੈਂਗਣ ਹੈਗੇ ਨੇ, ਇਹਨਾਂ ਨੂੰ ਪਾ ਦੇਣਾ। ਬਿਲਕੁਲ ਵੀ ਇਸ ਦੇ ਵਿੱਚ ਤੇਲ ਜਾਂ ਘਿਓ ਪਾਉਣ ਦੀ ਜ਼ਰੂਰਤ ਨਹੀਂ ਹੈਗੀ। ਨਾਲ ਹੀ ਇਸ ਦੇ ਪਾ ਦੇਵਾਂਗੇ ਇੱਕ ਟਮਾਟਰ। ਇਸ ਤਰ੍ਹਾਂ ਮੈਂ ਕੱਟ ਕੇ ਪਾ ਦਿੱਤਾ। ਤੁਸੀਂ ਵੀ ਇਸੇ ਤਰੀਕੇ ਦੇ ਨਾਲ ਭਰਥਾ ਬਣਾਇਓ, ਬਹੁਤ ਟੇਸਟੀ ਬਣੇਗਾ। ਤੇ ਅੱਧੀ ਚਮਚ ਤੋਂ ਥੋੜਾ ਜਿਹਾ ਘੱਟ ਮੈਂ ਇੱਥੇ ਨਮਕ ਪਾ ਦਿੱਤਾ ਹੈ ਤੇ ਅੱਧੀ ਚਮਚ ਮੈਂ ਇੱਥੇ ਹਲਦੀ ਪਾਊਡਰ ਵੀ ਪਾ ਦਿੱਤਾ ਹੈ ਤੇ ਨਾਲ ਹੀ ਇੱਥੇ ਮੈਂ ਛੇ ਸੱਤ ਚਮਚ ਜਿਹੜੇ ਹੈਗੇ ਨੇ ਪਾਣੀ ਦੇ ਪਾ ਦਿੱਤੇ ਨੇ। ਤੇ ਹੁਣ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੇ ਇਸ ਨੂੰ ਗਲਾਉਂਦੇ ਹੋਏ ਵੀ ਕੋਈ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ। ਹੁਣ ਪ੍ਰੈਸ਼ਰ ਕੁੱਕਰ ਦਾ ਢੱਕਣ ਬੰਦ ਕਰਕੇ ਮੀਡੀਅਮ ਟੂ ਹਾਈ ਫਲੇਮ ਦੇ ਉੱਪਰ ਆਪਾਂ ਦੋ ਵਿਸਲ ਲਗਵਾ ਲੈਣੀਆਂ ਨੇ। ਤੇ ਗੈਸ ਦੀ ਫਲੇਮ ਹੁਣ ਇੱਥੇ ਮੈਂ ਔਨ ਕਰ ਦਿੱਤੀ ਹੈ ਤੇ ਦੋ ਵਿਸਲ ਇਸ ਦੀਆਂ ਲਗਵਾਵਾਂਗੇ। ਤੇ ਹੁਣ ਇੱਥੇ ਦੋ ਵਿਸਲ ਲੱਗ ਚੁੱਕੀਆਂ ਹੋਈਆਂ ਨੇ ਤੇ ਕੁੱਕਰ ਦਾ ਢੱਕਣ ਖੋਲ ਕੇ ਚੈੱਕ ਕਰ ਲੈਂਦੇ ਆ। ਤੇ ਤੁਸੀਂ ਦੇਖੋ, ਜਿਹੜੇ ਬੈਂਗਣ ਹੈਗੇ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਗਲ ਚੁੱਕੇ ਹੋਏ ਨੇ। ਤੇ ਹੁਣ ਇਹਨਾਂ ਨੂੰ ਮੈਸ਼ ਕਰ ਲਵਾਂਗੇ। ਮੈਂ ਮੈਸ਼ਰ ਦੇ ਨਾਲ ਇਹਨਾਂ ਨੂੰ ਮੈਸ਼ ਕਰ ਰਹੀ ਹਾਂ। ਬਹੁਤ ਵਧੀਆ ਤਰੀਕੇ ਦੇ ਨਾਲ ਇਹ ਗਲੇ ਹੋਏ ਨੇ, ਇਸ ਲਈ ਇਹਨਾਂ ਨੂੰ ਮੈਸ਼ ਕਰਦੇ ਕੋਈ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਣਾ। ਤੇ ਤੁਸੀਂ ਦੇਖੋ, ਇੱਥੇ ਬੈਂਗਣ ਤੇ ਟਮਾਟਰ ਜਿਹੜਾ ਹੈਗਾ ਚੰਗੀ ਤਰ੍ਹਾਂ ਮੈਸ਼ ਹੋ ਚੁੱਕੇ ਹੋਏ ਨੇ।
ਇਹ ਭੜਥਾ ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਜੇ ਇਸ ਤਰੀਕੇ ਦੇ ਨਾਲ ਬਣਾਇਆ ਗਿਆ ਹੋਵੇ। ਤੇ ਤੁਸੀਂ ਦੇਖੋ ਕਿੰਨੇ ਵਧੀਆ ਤਰੀਕੇ ਦੇ ਨਾਲ ਬੈਂਗਣ ਤੇ ਟਮਾਟਰ ਜਿਹੜੇ ਹੈਗੇ ਨੇ ਮੈਸ਼ ਹੋ ਚੁੱਕੇ ਹੋਏ ਨੇ। ਤੇ ਹੁਣ ਇਸ ਨੂੰ ਆਪਾਂ ਤੜਕਾ ਲਗਾਉਂਦੇ ਹਾਂ। ਆਪਾਂ ਜਿਹੜਾ ਇਹ ਭੜਥਾ ਹੈਗਾ ਸਰ੍ਹੋਂ ਦੇ ਤੇਲ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ। ਮੈਂ ਇੱਥੇ ਦੋ ਵੱਡੇ ਚਮਚ ਸਰ੍ਹੋਂ ਦਾ ਤੇਲ ਲੈ ਲਿੱਤਾ ਤੇ ਕੜਾਹੀ ਦੇ ਵਿੱਚ ਇਹ ਪਾ ਦਿੱਤਾ। ਇਸ ਨੂੰ ਗਰਮ ਹੋਣ ਦੇਵਾਂਗੇ। ਜਿਵੇਂ ਹੀ ਇਹ ਗਰਮ ਹੋ ਜਾਏਗਾ, ਇਸ ਦੇ ਵਿੱਚ ਅੱਧਾ ਚਮਚ ਮੈਂ ਜੀਰਾ ਪਾ ਦਿੱਤਾ। ਤੇ ਜਿਵੇਂ ਹੀ ਜੀਰਾ ਤੜਕ ਜਾਏਗਾ, ਇਸ ਦੇ ਵਿੱਚ ਮੈਂ ਪਾਵਾਂਗੀ ਅਦਰਕ। ਤੇ ਅਦਰਕ ਨੂੰ ਵੀ ਕੋਈ ਬਹੁਤ ਜ਼ਿਆਦਾ ਭੁੰਨਣ ਦੀ ਜ਼ਰੂਰਤ ਨਹੀਂ ਹੈਗੀ, ਇਸ ਨੂੰ ਸਿਰਫ ਆਪਾਂ ਹਲਕਾ ਜਿਹਾ ਹੀ ਭੁੰਨਣਾ ਹੈ। ਤਕਰੀਬਨ ਇੱਕ ਮਿੰਟ ਤੱਕ ਅਦਰਕ ਨੂੰ ਮੈਂ ਇੱਥੇ ਭੁੰਨਿਆ। ਫਲੇਮ ਆਪਾਂ ਮੀਡੀਅਮ ਹੀ ਰੱਖੀ ਹੋਈ ਹੈ ਤੇ ਮੈਨੂੰ ਇੱਕ ਮਿੰਟ ਹੋ ਗਿਆ ਹੋਇਆ ਇੱਥੇ ਅਦਰਕ ਨੂੰ ਭੁੰਨਦੇ ਹੋਏ। ਤੇ ਹੁਣ ਇਸ ਦੇ ਵਿੱਚ ਪਾਵਾਂਗੀ ਮੈਂ ਦੋ ਵੱਡੇ ਪਿਆਜ਼ ਬਰੀਕ ਬਰੀਕ ਕੱਟ ਕੇ। ਜਿਹੜਾ ਬੈਂਗਣ ਦਾ ਭੜਥਾ ਹੁੰਦਾ, ਇਹਦੇ ਵਿੱਚ ਪਿਆਜ਼ ਟਮਾਟਰ ਥੋੜ੍ਹਾ ਜ਼ਿਆਦਾ ਹੀ ਪੈਂਦਾ, ਤਾਂ ਹੀ ਇਹ ਸਵਾਦ ਲੱਗਦਾ। ਤੇ ਇਸ ਨੂੰ ਵੀ ਹਲਕਾ ਜਿਹਾ ਬਰਾਊਨ ਕਰ ਲਵਾਂਗੇ, ਬਹੁਤ ਜ਼ਿਆਦਾ ਡਾਰਕ ਬਰਾਊਨ ਕਰਨ ਦੀ ਇਸ ਨੂੰ ਬਿਲਕੁਲ ਵੀ ਜ਼ਰੂਰਤ ਨਹੀਂ ਹੈਗੀ। ਪਹਿਲਾਂ ਮੈਂ ਇਸ ਨੂੰ ਇੱਕ ਮਿੰਟ ਹੀ ਹਿਲਾਇਆ ਤੇ ਇਸ ਦੇ ਵਿੱਚ ਦੋ ਹਰੀਆਂ ਮਿਰਚਾਂ ਪਾ ਦਿੱਤੀਆਂ ਮੈਂ ਕੁੜੱਤਣ ਦੇ ਵਾਸਤੇ। ਜੇ ਤੁਸੀਂ ਜ਼ਿਆਦਾ ਸਪਾਈਸੀ ਖਾਣਾ ਚਾਹੁੰਦੇ ਹੋ ਤਾਂ ਮਿਰਚਾਂ ਦੀ ਮਾਤਰਾ ਵਧਾ ਲੈਣਾ। ਤੇ ਹੁਣ ਆਪਾਂ ਪਿਆਜ਼ ਨੂੰ ਲਾਈਟ ਬਰਾਊਨ ਹੋਣ ਦੇਵਾਂਗੇ। ਤੇ ਦੇਖੋ ਪਿਆਜ਼ ਜਿਹੜੇ ਹੈਗੇ ਨੇ ਲਾਈਟ ਬਰਾਊਨ ਹੋ ਚੁੱਕੇ ਹੋਏ ਨੇ। ਤੇ ਹੁਣ ਇਸ ਦੇ ਵਿੱਚ ਮੈਂ ਦੋ ਟਮਾਟਰ ਪਾ ਰਹੀ ਹਾਂ ਕੱਟ ਕੇ। ਇੱਕ ਟਮਾਟਰ ਆਪਾਂ ਪਹਿਲਾਂ ਹੀ ਪਾਇਆ ਹੋਇਆ ਸੀ ਬੈਂਗਣ ਦੇ ਵਿੱਚ ਤੇ ਦੋ ਹੁਣ ਪਾ ਰਹੀ ਹਾਂ। ਟੋਟਲ ਤਿੰਨ ਟਮਾਟਰ ਦਾ ਇਸਤੇਮਾਲ ਕੀਤਾ ਇੱਥੇ ਮੈਂ। ਤੇ ਇੱਕ ਮਿੰਟ ਤੱਕ ਇਸ ਨੂੰ ਮੈਂ ਭੁੰਨ ਲਿੱਤਾ। ਤੇ ਹੁਣ ਇਸ ਦੇ ਵਿੱਚ ਮੈਂ ਅੱਧਾ ਚਮਚ ਤੋਂ ਥੋੜ੍ਹਾ ਜਿਹਾ ਘੱਟ ਨਮਕ ਦਾ ਪਾ ਦਿੱਤਾ ਹੈ। ਆਪਾਂ ਥੋੜ੍ਹਾ ਜਿਹਾ ਨਮਕ ਬੈਂਗਣ ਦੇ ਵਿੱਚ ਵੀ ਪਾਇਆ ਸੀ, ਟੋਟਲ ਅੱਧਾ ਚਮਚ ਨਮਕ ਦਾ ਮੈਂ ਇੱਥੇ ਹੁਣ ਪਾ ਦਿੱਤਾ ਹੈ। ਤੇ ਇਸ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਵਾਂਗੇ। ਟਮਾਟਰ ਜਿਹੜੇ ਹੈਗੇ ਨੇ ਹਲਕੇ ਹਲਕੇ ਗਲਣੇ ਸ਼ੁਰੂ ਹੋ ਗਏ ਨੇ, ਬਹੁਤ ਜ਼ਿਆਦਾ ਨਹੀਂ ਇਹ ਗਲੇ ਹਜੇ। ਤੇ ਹੁਣ ਇਸ ਸਟੇਜ 'ਤੇ ਆਪਾਂ ਪਾ ਦਾਂਗੇ ਅੱਧਾ ਚਮਚ ਕਸ਼ਮੀਰੀ ਲਾਲ ਮਿਰਚ, ਇਹ ਮੈਂ ਰੰਗਤ ਦੇ ਲਈ ਪਾਈ ਏ। ਹੁਣ ਆਪਾਂ ਇਸ ਨੂੰ ਫਿਰ ਤੋਂ ਭੁੰਨ ਲਵਾਂਗੇ। ਤੇ ਤੁਸੀਂ ਦੇਖੋ ਜਿਹੜੇ ਟਮਾਟਰ ਹੈਗੇ ਨੇ ਇੱਥੇ ਗਲ ਚੁੱਕੇ ਹੋਏ ਨੇ। ਟਮਾਟਰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇੱਥੇ ਗਲ ਚੁੱਕੇ ਹੋਏ ਨੇ। ਮੈਂ ਤਕਰੀਬਨ ਇਹਨਾਂ ਨੂੰ ਦੋ ਕੁ ਮਿੰਟ ਲਈ ਭੁੰਨਿਆ। ਹੁਣ ਇਸ ਦੇ ਵਿੱਚ ਪਾ ਦੇਵਾਂਗੇ ਬੈਂਗਣ, ਜਿਹੜੇ ਕਿ ਆਪਾਂ ਮੈਸ਼ ਕਰਕੇ ਰੱਖੇ ਹੋਏ ਨੇ, ਉਹ ਸਾਰੇ ਬੈਂਗਣ ਮੈਂ ਇਸ ਦੇ ਵਿੱਚ ਪਾ ਰਹੀ ਹਾਂ। ਤੇ ਤੁਸੀਂ ਦੇਖੋ ਹਲੇ ਬੈਂਗਣ ਦੇ ਵਿੱਚ ਕਾਫੀ ਮੋਇਸਚਰ ਹੈਗਾ, ਮਤਲਬ ਕਿ ਬੈਂਗਣਾਂ ਦੇ ਵਿੱਚ ਹਲੇ ਪਾਣੀ ਹੈਗਾ। ਇਸ ਨੂੰ ਆਪਾਂ ਚੰਗੀ ਤਰ੍ਹਾਂ ਸੁਕਾ ਲਵਾਂਗੇ ਤੇ ਤਕਰੀਬਨ ਤਿੰਨ ਚਾਰ ਮਿੰਟ ਇਸ ਨੂੰ ਆਪਾਂ ਪਕਾਵਾਂਗੇ। ਮੀਡੀਅਮ ਫਲੇਮ ਦੇ ਉੱਪਰ ਇਸ ਨੂੰ ਲਗਾਤਾਰ ਹਿਲਾਵਾਂਗੇ ਤਾਂ ਜੋ ਬੈਂਗਣਾਂ ਦਾ ਜਿਹੜਾ ਪਾਣੀ ਹੈਗਾ ਉਹ ਸੁੱਕ ਜਾਏ।
ਤੇ ਤਕਰੀਬਨ ਮੈਨੂੰ ਇੱਥੇ ਹੁਣ ਚਾਰ ਕੁ ਮਿੰਟ ਹੋ ਗਏ ਨੇ ਬੈਂਗਣਾਂ ਨੂੰ ਪਕਾਉਂਦੇ ਹੋਏ ਤੇ ਜਿਹੜਾ ਮੋਇਸਚਰ ਹੈਗਾ ਉਹ ਸਾਰਾ ਸੁੱਕ ਚੁੱਕਾ ਹੋਇਆ ਤੇ ਬੈਂਗਣ ਦਾ ਭੜਥਾ ਬਹੁਤ ਜ਼ਿਆਦਾ ਵਧੀਆ ਬਣ ਚੁੱਕਾ ਹੋਇਆ। ਤੇ ਹੁਣ ਇਸ ਦੇ ਵਿੱਚ ਫਲੇਵਰ ਦੇ ਵਾਸਤੇ ਮੈਂ ਪਾਵਾਂਗੀ ਹਰਾ ਧਨੀਆ ਤੇ ਨਾਲ ਹੀ ਇਸ ਦੇ ਪਾ ਰਹੀ ਹਾਂ ਮੈਂ ਅੱਧਾ ਚਮਚ ਗਰਮ ਮਸਾਲਾ। ਤੇ ਹੁਣ ਇਹਨਾਂ ਦੋਨਾਂ ਚੀਜ਼ਾਂ ਨੂੰ ਭੜਥੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਤੇ ਬੈਂਗਣ ਦਾ ਭੜਥਾ ਦੇਖੋ ਬਹੁਤ ਹੀ ਜ਼ਿਆਦਾ ਵਧੀਆ ਬਣਿਆ, ਕੋਈ ਜੱਜ ਵੀ ਨਹੀਂ ਕਰ ਸਕਦਾ ਕਿ ਆਪਾਂ ਇਹ ਕੁੱਕਰ ਦੇ ਵਿੱਚ ਬਣਾਇਆ। ਬਿਲਕੁਲ ਇਸ ਤਰ੍ਹਾਂ ਲੱਗ ਰਿਹਾ ਜਿਵੇਂ ਕਿ ਬੈਂਗਣ ਨੂੰ ਭੁੰਨ ਕੇ ਇਹ ਭੜਥਾ ਬਣਾਇਆ ਗਿਆ ਹੋਵੇ। ਬਹੁਤ ਹੀ ਜ਼ਿਆਦਾ ਟੇਸਟੀ ਜਿਹੜਾ ਬੈਂਗਣ ਦਾ ਭੜਥਾ ਹੈਗਾ, ਦੇਖੋ ਇੱਥੇ ਬਣ ਚੁੱਕਾ ਹੋਇਆ। ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰੀ ਇਹ ਰੈਸਿਪੀ ਬਹੁਤ ਵਧੀਆ ਲੱਗੇਗੀ। ਤੁਸੀਂ ਵੀ ਇੱਕ ਵਾਰੀ ਇਸ ਨੂੰ ਜ਼ਰੂਰ ਇਸੇ ਤਰੀਕੇ ਦੇ ਨਾਲ ਬਣਾਇਓ, ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣੇਗਾ। ਤੇ ਭੜਥਾ ਜਿਹੜਾ ਹੈਗਾ ਹੁਣ ਸਰਵ ਹੋਣ ਦੇ ਲਈ ਰੈਡੀ ਹੈ। ਬਹੁਤ ਹੀ ਵਧੀਆ ਭੜਥਾ ਇੱਥੇ ਬਣ ਚੁੱਕਾ ਹੋਇਆ ਹੈ। ਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਫਿਰ ਤੋਂ ਮਿਲਾਂਗੇ ਇੱਕ ਨਵੀਂ ਰੈਸਿਪੀ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।